ਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੱਲਦਾ ਬਾਈ ਬੱਟਾਂ ਵੱਢਣ ਦਾ ਕੰਮ ਜੋਰਾਂ ਤੇ। ਹਾਂ ਲੋ, ਕੱਖ ਆ ਰਿਹਾ ਨਾਲ ਦੀ ਨਾਲ ਬੱਟਾਂ ਪਰ ਕੱਖ ਕਦੇ ਛੱਡਿਆ ਨਹੀਂ ਹੈਗਾ। ਝੋਲਾ ਅਮਨ ਵੀ, ਅਮਨ ਕੋਲ ਫੋਨ ਆ, ਇਹਦੀ ਝੋਲੀ ਆਪਣੇ ਕੋਲ ਉਹ ਪਈ ਆ।
ਵੱਡੇ ਆ ਬਾਈ।
ਬਾਈ ਵੱਡੇ ਤਿੰਨ ਦੋ ਘੰਟੇ ਲੱਗ ਲਗਾਤਾਰ ਹਨਾ, ਡੇਢ ਕਿੱਲੇ ਦੇ ਚਾਰਾਂ ਸਾਈਡ ਘੁੰਮ ਗਏ ਬਾਈ ਅਸੀਂ।
ਦੋ ਘੰਟੇ।
ਪਰ ਕੰਮ ਤਾਂ ਹੈ ਔਖਾ, ਚਲੋ ਕਰਨਾ ਪੈਂਦਾ, ਕਿਉਂਕਿ ਤੁਹਾਨੂੰ ਪਤਾ ਹੈ ਕੱਖ ਆ ਜਿਹੜਾ ਉਹ ਵਿੱਚ ਚਲ ਜਾਂਦਾ, ਚੀਰੇ ਆਉਂਦੇ ਆ, ਪਰ ਫਿਰ ਵੀ ਕਰਨਾ ਪੈਂਦਾ। ਹੁਣ ਆਉਂਦੇ ਨੂੰ ਬਾਈ ਅੰਬੀਆਂ ਵਾਲਾ ਬੰਦਾ ਲੱਗਿਆ ਹੋਇਆ ਸਾਡਾ ਇੱਕ।
ਬਹੁਤ
ਆਹ ਦੇਖੋ ਬਾਈ ਬਾਪੂ, ਤੁਸੀਂ ਕਹਿੰਦੇ ਵੀ ਬੰਦੇ ਨੌਜਵਾਨ, ਪਰ ਬਾਪੂ ਆਹ ਦੇਖੋ ਹਟਦਾ ਨਹੀਂ।
ਅੰਬ ਪਰ ਅੰਬੀਆਂ ਗਿਰੂਗੀ ਵੀ ਕੋਈ।
ਆਪਾਂ ਤਾਂ ਚੱਲ
ਹਾਂ।
ਲੈ ਬਈ ਚੁੱਕ, ਅੰਬੀ ਹਲੂਣਾ ਦੇਣ ਲੱਗੇ ਬਾਈ। ਉਹ ਦੇਖੋ
ਲਓ ਜੀ ਬਾਈ, ਅੰਬੀਆਂ ਦਾ ਹੀਲਾ ਹੋਏ ਗਿਆ ਥੋੜਾ ਜਿਹਾ, ਬਾਪੂ ਨੇ ਕਿਹਾ ਲਾਉਣਾ।
ਚਲਾ ਦੇ ਪਾਣੀ ਪੀਣਾ। ਅੰਬੀਆਂ ਤੋੜਤੀਆਂ ਬਈ, ਆ ਦੇਖ ਤਾਜ਼ੀਆਂ ਤਾਜ਼ੀਆਂ ਖਾਓ ਬਾਈ, ਆ ਜਾ।
ਬਾਈ। ਪਨੀਰੀ ਉਹ ਦੋ ਫੁੱਟ ਵਾਲੀ ਪੱਟਣ ਲੱਗਿਆ ਵੇ।
ਉਹ ਡੱਕੇ ਮਰ ਗਏ। ਲੈ ਚੱਲ ਪਈ ਮੋਟਰ।
ਉਹ ਡੱਕੇ ਨਹੀਂ, ਇਹ ਨਾ ਕੰਮ ਭਈਏ ਖਰਾਬ ਕਰਦੇ ਆ।
ਨਾਜ਼ੁਕ ਚੀਜ਼ ਹੈ ਇਹ।
ਇਹ ਚੀਜ਼ ਨਾਜ਼ੁਕ ਹੈ, ਹਾਂ ਜੇ ਕਹਿੰਦਾ ਭਈਏ ਪੱਟਣ ਦੇ ਖਰਾਬ ਕਰਦੇ ਆ।
ਹਾਂ ਹਾਂ,
ਜਦੋਂ ਲਾਉਂਦੇ ਆ ਦੇਖ ਮੈਂ ਵੀ ਬਚਾ ਕੇ ਪੱਟੀ ਫੇਰ ਟੁੱਟਦੀ ਆ।
ਹੂੰ
ਭਈਏ ਫਿਰ ਐ ਗੁੱਠੇ ਤੇ ਦੱਬਣ ਲੱਗੇ ਜਿਹੜੀ ਟੁੱਟ ਜਾਂਦੀ, ਬਹੁਤ ਹਿਸਾਬ ਨਾਲ ਲਾਉਣੀ ਪੈਂਦੀ ਸੁੱਕ।
ਟੁੱਟ ਜਿਹੜਾ ਟੁੱਟ ਗਿਆ ਡੱਕਾ ਉਹ ਖਤਮ, ਉਹ ਲੱਗਿਆ ਵਾ ਰਹਿਣਾ,
ਹਾਂ ਕੰਮ ਹੁਣ ਲਾਏ ਤਾਂ ਬਥੇਰੇ ਡੱਕੇ ਉਹਨਾਂ ਨੇ ਸੁੱਕ ਕੇ ਤੇ ਟਾਈਮ ਆ ਹੁਣ ਲਾ ਦਿੰਦੇ ਭਾਈ ਜਿੱਥੇ ਨੇ
ਉਹ ਲਾਉਣੇ ਪੈਣੇ ਆ। ਹੂੰ, ਨਾ ਨਾ ਠੀਕ। ਪਨੀਰੀ ਵੀ ਹੈਗੀ ਬਾਈ, ਫੇਰ ਕੁਛ ਨਹੀਂ ਮਿਲਦਾ ਬਾਅਦ ਮਾ।
ਬਸ ਵੜਦੇ ਨਹੀਂ ਅੱਜ ਅਸੀਂ ਇਹ, ਅੱਜ ਵੜਦੇ ਨਹੀਂ ਇਹ।
ਹਾਂ ਭਾਈ, ਝੋਲੀ ਵੜਦ ਨਹੀਂ ਅੱਜ
ਇਹ ਵੀ ਜਗ੍ਹਾ ਇਹਨਾਂ ਨੂੰ ਆਪਾਂ ਨਾ ਕਿਹਾ ਤਾਂ ਵੀ ਥੋੜੀ ਵੱਢ ਕੇ ਸਾਫ਼ ਕਰਕੇ ਲਾ ਦੇਣੀ, ਤਾਂ ਰੱਖੀ ਦੀ।
ਲੈ। ਅੱਛਾ,
ਇਹਦੇ ਨਾਲ ਤੇ ਜ਼ਿਆਦਾ ਤਕੜੀ ਕਰਕੇ ਲਾਉਣੀ ਆ ਹੁਣ ਇਹ।
ਹਾਂ, ਕੱਦ ਜ਼ਿਆਦਾ ਬਸ ਠੀਕ ਹੈ ਇਸ।
ਤਿੰਨ ਤਿੰਨ ਡੱਕੇ ਲਾਉਣੇ ਇਹਦੇ, ਤਿੰਨ ਤਿੰਨ ਇਕੱਠੇ, ਸਮਝਿਆ? ਜੇ ਬਾਈ ਹੁਣ ਕਿਸੇ ਹੋਰ ਨਾਲ ਪੱਟਣੀ, ਇੱਕ ਬੰਦੇ ਨੇ ਹੋਰ ਪੱਟਣੀ ਅੱਜ, ਫਿਰ
ਹੂੰ
ਉਹਨੂੰ ਭਾਈ ਇਹ ਨਹੀਂ ਆਈ ਗਈ ਬੰਦੇ।
ਫਿਰ ਉਹ ਲਾਊਗਾ।
ਨਹੀਂ ਫੇਰ ਵੱਢਣੀ ਪੈਣੀ।
ਨਹੀਂ ਅਸੀਂ ਵੱਢ ਕੇ ਲਾ ਕੇ ਪਾਸੇ ਕਰਨੀ ਹੈ ਤੇ ਛੱਡਣੀ ਅੱਜ ਇਹਦੇ ਭਰੇ ਅਸੀਂ।
ਬਸ ਠੀਕ ਹੈ।
ਹਾਂ,
ਹੂੰ
ਬਾਈ ਉਹ ਤੇਰਾ ਉੱਤੇ ਵਾਲਾ ਕਰੋਨਾ ਕਰੋਨਾ ਦੀ ਰਿਪੋਰਟ ਵਾਲਾ ਪ੍ਰੋਸੈਸ ਪੂਰਾ ਚੱਲ ਰਿਹਾ।
ਉਹ ਪ੍ਰੋਸੈਸ ਹੈਗਾ ਪੱਕਾ, ਉੱਥੇ ਬੰਦਾ ਹੈਗਾ ਆਪਣਾ, ਉਹ ਕਹਿੰਦਾ ਵੀ ਤੁਸੀਂ ਆ ਜਾਓ ਬਸ।
ਹੂੰ
ਪੱਕੀ ਆ ਚਾਰ ਤਰੀਕ?
ਹਾਂ, ਚਾਰ ਤਰੀਕ ਪੱਕੀ, ਤਿੰਨ ਨੂੰ ਜਾਣਾ ਆਪਾਂ ਨੇ, ਤਿੰਨ ਉਰੇ ਜਾਣ ਦੀ ਹੈ।
ਤਿੰਨ ਪੱਕੀ ਹੋ ਰਹੇ ਤੇ ਜਾਣ ਦੀ।
ਬਾਕੀ ਜਿੱਥੇ ਰਹਿਣਾ ਅੱਗੇ ਅਸੀਂ ਗੁਰਦੁਆਰਾ ਸਾਹਿਬ ਰਹੇ ਤੇ, ਹੁਣ ਮੈਨੂੰ ਤਾਂ ਪਤਾ ਨਹੀਂ ਵੀ ਉੱਥੇ ਹੋਰ ਵੀ ਡੇਰੇ ਬਣੇ ਵੇ ਆ, ਉਹ ਵੀ ਸੰਗਤ ਨੂੰ ਦੇਖਦੇ ਵੀ ਕਦ ਆਵੇ।
ਹੂੰ ਅੱਛਾ ਅੱਛਾ ਜੀ।
ਉੱਥੇ ਬਾਈ ਆਪਣਾ ਸਬਸਕ੍ਰਾਈਬਰ ਆ ਸਰਬਜੀਤ ਇੱਕ,
ਮੈਨੂੰ ਪਤਾ
ਹਾਂਜੀ।
ਉਹ ਬਾਈ ਕਹਿੰਦਾ ਸਾਨੂੰ ਵੀਹ ਸਾਲ ਹੋ ਗਏ ਜਾਂਦੇ ਨੂੰ ਉੱਥੇ, ਵੀ ਉਹ ਤਾਂ ਡੀਕਦੇ ਆ, ਵਿਆਹ ਵਾਲਾ ਕੰਮ ਹੈ, ਕਹਿੰਦਾ ਵੀ ਸਾਰਾ ਜਿੱਕਾਂ ਜਾਣਾ।
ਅੱਛਾ। ਅੱਛਾ।
ਉਹ ਬਾਈ ਕੇ ਮੇਰੀ ਉੱਥੇ ਡੇਰਾ ਬਾਬਾ ਨਾਨਕ ਗੱਲ ਹੋਈ ਹੈ, ਜਾਣੀ ਮੁੜ ਕੇ ਉਹਦੇ ਕੋਲ ਤਾਂ ਮੇਰਾ ਨੰਬਰ ਨਿਕਲ ਗਿਆ।
ਹਾਂਜੀ।
ਅੱਜ ਮੈਨੂੰ ਨੰਬਰ ਫੇਰ ਆਇਆ ਫੋਨ ਬਾਈ ਦਾ, ਕਹਿੰਦਾ ਵੀ ਤੁਸੀਂ ਗੱਲ ਕਰ ਲਿਓ। ਕਹਿੰਦਾ ਉਹ ਕਹਿੰਦਾ ਵੀ ਅਸੀਂ ਹਲਵਾਈ ਕਰੇ ਵੇ ਆ, ਵੀ ਜਿਹੋ ਜਿਹਾ ਵਿਆਹ ਸਾਡੇ ਉੱਕੜੇ ਬੰਦਿਆਂ ਵਾਲਾ ਕੰਮ ਹੈ।
ਠੀਕ ਹੈ।
ਮਹਾਂ ਅਸੀਂ ਸਤਾਰਾਂ ਵੀਹ ਬੰਦੇ, ਅਸੀਂ ਸਤਾਰਾਂ ਨੇ ਗਾਹਾਂ ਜਾਣਾ, ਤਿੰਨ ਚਾਰ ਨੂੰ ਉੱਥੇ ਰਹਿਣਾ,
ਬਸ ਠੀਕ। ਬਸ ਠੀਕ।
ਹਾਂ, ਵੀਹ ਜਣੇ ਆ।
ਵੀ ਅਸੀਂ ਚਾਰ ਵਜੇ ਪਹੁੰਚ ਜਾਣਾ ਤਿੰਨ ਤਰੀਕ ਨੂੰ।
ਬਸ ਠੀਕ ਹੈ।
ਬਾਕੀ ਮੈਂ ਸੰਪਰਕ ਕਰਦਾ ਬਾਈ ਨੰਬਰ।
ਤੇ ਬਾਕੀ ਦੂਈ ਗੱਲ, ਗੱਠਾਂ ਵਾਲੀਆਂ ਨਾਲ ਗੱਲ ਹੋਈ ਵੀ ਜਿਹੜੀ ਟਰਾਲੀ 'ਚ
ਗੱਠਾਂ ਵਾਲੇ ਗੱਲ ਹੋਈ ਵੀ, ਉਹ ਕਹਿੰਦਾ ਵੀ ਦੋ ਦਿਨ ਦੇ ਦੇ ਮੈਨੂੰ, ਜਿੱਥੇ ਮਰਜ਼ੀ ਹੀਲਾ ਕਰਾ, ਤੇਰਾ ਹੀਲਾ ਹੋ ਜਾਊਗਾ।
ਹੂੰ।
ਬਾਈ ਗੱਦੇ ਉੱਪਰ ਗੱਦੇ ਲਵਾਏ,
ਬਸ ਠੀਕ ਹੈ। ਮੀਂਹ ਕਰ ਗਿੱਲੀਆਂ ਗੁੱਲੀਆਂ ਤਾਂ ਨਹੀਂ ਹੋਈਆਂ ਹੋਣੀਆਂ?
ਹੈ ਨਾ ਨਾ ਨਾ,
ਹੂੰ
ਗੱਠਾਂ ਨੂੰ ਗਿੱਲਾ ਹੁੰਦੀ ਹੈ।
ਕੁਛ ਨਹੀਂ ਹੁੰਦਾ ਹੈਗਾ।
ਹੂੰ।
ਤੇ ਬਾਕੀ ਬਾਈ ਬਾਪੂ ਖੜਾ ਇੱਧਰ,
ਸਤਿ ਸ਼੍ਰੀ ਅਕਾਲ ਜੀ।
ਤੁਸੀਂ ਵੀ ਨਾਲ ਦੀ ਨਾਲੇ ਲੱਗੇ ਪਏ ਆ ਬਾਹਰ ਤੱਕ। ਕਿੱਕਣਾ ਰਿਹਾ ਫਿਰ ਬਾਹਰ ਦਾ ਕੰਮ?
ਬਾਹਰ ਦਾ ਕੰਮ ਬਹੁਤ ਵਧੀਆ।
ਹੂੰ
ਹਾਂ ਹਾਂ
ਉੱਥੇ ਤਾਂ ਭੱਜ ਨੱਠ ਜ਼ਿਆਦਾ, ਘੁੰਮਦੇ ਹੀ ਫਿਰੀ ਜਾਂਦੇ ਆ।
ਆ ਫਿਰ ਹੁਣ ਅਸੀਂ ਤੇ ਜਾ ਕੇ ਘੁੰਮਣਾ ਹੀ ਦਾ ਲੋਕਾਂ ਨੇ
ਨਾ ਨਾ, ਜਿੱਕਣਾ ਉਹਦੇ ਕੰਮ ਉੱਥੇ ਇੱਕਣਾ ਕੰਮ ਦਿਖਦਾ ਨਹੀਂ ਹੈਗਾ।
ਸਤਿ ਸ੍ਰੀ ਅਕਾਲ ਜੀ।
ਨਾ। ਕੰਮ ਤਾਂ ਸਾਰੇ ਲੋਕੀ ਕਰਦੇ ਆ, ਪਰ ਉੱਥੇ ਦਿਖਦਾ ਨਹੀਂ, ਅਗਲੇ ਕਰਨ ਵੜ ਜਾਂਦੇ ਹੁਣ ਸਾਨੂੰ ਕੀ ਪਤਾ ਲੱਗਦਾ।
ਅਸੀਂ ਮਹਾਰਾਜ ਦੇ ਬੋਲਦੇ ਜੀ ਜਾਣਾ, ਆਪਾਂ ਕਰਤਾਰਪੁਰ ਸਾਹਿਬ ਨੂੰ ਆਉਣਾ ਜੀ ਤਿੰਨ ਤਰੀਕ ਨੂੰ।
ਅੱਜ ਕੱਲ੍ਹ ਆਪਣਾ ਖੇਤ ਖੂਤ ਮਾ ਦਿਖੀ ਜਾਂਦੇ, ਉਹ ਦਿਖਦਾ ਨਹੀਂ ਹੈਗਾ ਇੰਨਾ ਕੰਮ ਉਹਨਾਂ ਦਾ।
ਹਾਂ, ਉੱਥੇ ਨਹੀਂ ਦਿਖਦਾ ਉਹਨਾਂ ਦਾ ਕੰਮ ਤਾਂ।
ਹੂੰ।
ਫੈਕਟਰੀਆਂ ਫੂਟਰੀਆਂ ਵੀ ਨਹੀਂ ਦਿਖਦੀਆਂ।
ਫੈਕਟਰੀਆਂ ਵੀ ਜਿਹੜੀਆਂ ਹੁਣ ਚਾਨੇ ਜਿੱਥੇ ਹੋਟਲੇ ਪਤਾ ਨਹੀਂ ਕਿੰਨੇ ਕਾ ਰੋਟੀ ਖਾਣੇ ਬਣਾਉਣੇ ਵਾਲੇ
ਅੱਛਾ।
ਮੌਲਾ ਮੂਲਾਂ 'ਚ ਰਹਿੰਦੇ ਆ,
ਆਹ ਬੜੇ
ਹੂੰ
ਤਗੜੇ ਆ।
ਬੜੇ ਮਾਹੌਲ ਹੈ ਜਿੱਥੇ ਵਿਕਦੇ ਉੱਥੇ ਵਿੱਚ ਨੌਕਰੀਆਂ ਕਰਦੇ ਹੋ।
ਅੱਛਾ,
ਹੂੰ।
ਹੈ
ਮੌਸਮ ਇੱਕ ਆਪਣੇ ਵਰਗੇ।
ਮੌਸਮ ਆਪਣੇ ਵਰਗੇ ਹੀ ਹੈ, ਖੇਤ ਤਾਂ ਹੈ ਨਹੀਂ ਨਾ,
ਖੇਤ ਖੂਤ ਖੇਤ ਖੂਤ ਹਾਂ, ਬਸ ਜਿੰਨੀ ਜਗ੍ਹਾ ਇਹ ਕਵਰ ਹੋਈ ਵੀ ਹੈ।
ਠੀਕ ਹੈ ਜੀ, ਚਾਰ ਕੇ ਜਣੇ ਇੱਥੇ ਰਹਿਣੇ ਵਾਲੇ, ਅਸੀਂ ਸਤਾਰਾਂ ਕੁ ਬੰਦੇ ਗਾਹਾਂ ਜਾਣੇ ਆ।
ਜਿੰਨੀ ਜਗ੍ਹਾ ਕਵਰ ਆਲੇ ਦੁਆਲੇ ਸਮੁੰਦਰ,
ਹਾਂ ਠੀਕ ਹੈ।
ਅੱਛਾ,
ਆਲੇ ਦੁਆਲੇ ਸਮੁੰਦਰ ਹੈ, ਜਿੰਨੀ ਜਗ੍ਹਾ ਕਵਰ ਕਰੀ ਹੋਈ ਉਹਦੇ ਚ ਪਾ ਵੀਹ ਵੀਹ ਪੱਚੀ ਤੀਹ ਤੀਹ ਮੰਜ਼ਿਲ ਉੱਪਰ ਨੂੰ ਉਹਨਾਂ 'ਚ
ਠੀਕ ਹੈ ਜੀ, ਮੈਂ ਚਲੋ ਮੈਂ ਕਰਦਾ। ਓਕੇ, ਠੀਕ ਹੈ, ਠੀਕ ਹੈ ਜੀ, ਠੀਕ ਹੈ, ਠੀਕ ਹੈ, ਓਕੇ ਜੀ,
ਬਿਲਡਿੰਗਾਂ।
ਬਣਾਏ, ਉਹਨਾਂ 'ਚ ਹੋਟਲ ਬਣਾਏ, ਉਹਨਾਂ 'ਚ ਕੰਮ ਕਰਦੇ ਜਿਹੜੇ ਕੋਈ ਕਰਦੇ।
ਠੀਕ ਹੈ ਜੀ, ਓਕੇ।
ਹੂੰ। ਬੜੀਆਂ ਗੱਡੀਆਂ ਦਾ ਰੋਡਾਂ ਪਰ ਚੱਲਦੀਆਂ ਕਿ ਨਹੀਂ? ਉਹ ਵੀ ਕਿੰਨੀਆਂ ਟਰਾਲੇ ਚਲਾਉਂਦੇ ਲੋਕ।
ਬੜਾ ਰੋਡ ਤਾਂ ਜਿਹੜੇ ਆਮ ਰੋਡ ਉਹਨਾਂ ਪਰ ਤਾਂ ਚੱਲਣੀ ਹੈ। ਬੜਾ ਰੋਡ ਤਾਂ ਮੈਂ ਇੱਕ ਦੇਖਿਆ ਤਾ ਪੈਂਤੀ ਛੱਤੀ ਮੰਜ਼ਿਲਾਂ ਤੇ ਉੱਪਰੇ ਤਾਂ ਰੋਡ,
ਹੂੰ। ਰੋਡ। ਅੱਛਾ,
ਜਿਹੜਾ ਬੜਾ ਰੋਡ ਜਿਹੜੇ ਪਰ ਹਾਵੀ ਗੱਡੀ ਚੱਲਣੀ ਜਿਹੜੇ ਇਹਨੇ।
ਉਹ ਉਹਦਾ ਹੇਠਾਂ ਦੇ ਇੰਨੇ ਪਿੱਲਰ ਲੈ ਕੇ ਪੈਂਤੀ ਛੱਤੀ ਮੰਜ਼ਿਲਾਂ ਨੂੰ।
ਹਾਂ, ਉਹਨੇ ਪਿੱਲਰ ਉੱਥੇ ਚੱਕੇ ਹੋਏ ਤੇ
ਬਾਈ ਕਿਆ ਕਹਿੰਦਾ ਬੰਦਾ?
ਲੈ ਉਹ ਤਾਂ ਯਾਰ ਚਾਅ ਬਹੁਤ ਆ ਬੰਦੇ ਨੂੰ।
ਹਾਂ
ਹਾਂ, ਬੋਲ ਬਾਣੀ ਤੇ ਪਤਾ ਲੱਗ ਜਾਂਦਾ ਬੰਦੇ ਵੀ ਚਾਅ ਹੈ ਕਿਆ ਜੀ।
ਹਾਂ,
ਕਹਿੰਦਾ ਵੀ ਪੱਕਾ ਜਿੰਨੇ ਮਰਜ਼ੀ ਬੰਦੇ ਆ ਜਾਓ, ਕਹਿੰਦਾ ਮੈਂ ਤੁਹਾਨੂੰ ਕਹਿ ਹਾਂ
ਕੋਈ ਚੱਕਰ, ਬਸ ਠੀਕ ਹੈ।
ਬਾਈ ਚਾਅ ਹੁੰਦਾ ਏ।
ਚਾਅ ਹੁੰਦਾ। ਸਰਪੰਚ ਰਹੇ ਯਾਰ ਉਹਦੇ ਦਿੱਲੀ, ਆਪਾਂ ਨੂੰ ਦੱਸ ਦਿੰਦੇ, ਕਹਿੰਦੇ ਸਰਪੰਚ ਆ ਬੰਦੇ। ਮੈਂ ਕਹਿੰਦਾ ਦਿੱਲੀ ਜਾਂਦੀ ਬਾੜੀ ਹੈ।
ਮੈਂ ਜਾਣਦਾ, ਮੈਂ ਜਾਣਦਾ
ਬਸ ਫਿਰ ਉਹ ਕਹਿੰਦਾ ਸਰਪੰਚ ਰਹੇ ਉੱਥੇ ਪਹਿਲਾਂ ਇਹ।
ਤੇਰਾ ਉਹ ਅਨੰਦਪੁਰ ਸਾਹਿਬ ਡੇਰੇ 'ਚ ਬਹੁਤ ਆਉਂਦੇ ਆ ਉਹ, ਮੈਂ ਤਾਂ ਜਾਣਦਾ ਉਹਨਾਂ ਨੂੰ।
ਹਾਂ,
ਕੋਠੀਆਂ ਤਿੰਨ ਇੱਕੋ ਬਰਾਬਰ ਥੋੜੀ ਸਾਹਮਣੇ ਆਈਆਂ ਕੋਠੀਆਂ ਪਾ ਲਈਆਂ ਪਹਿਲਾਂ ਲੱਗਦਾ।
ਹਾਂ ਉਹਨਾਂ ਦਾ ਲਾ ਗਿਆ ਘਰ, ਉਹ ਕੋਠੀਆਂ ਪਾ ਲਈਆਂ ਨੇ ਪਿੰਡੇ ਉਹਨਾਂ ਦਾ ਥੋੜੇ ਜਿਹਾ ਇੰਨਾ ਕੁ ਫਰਕ ਹੈ ਉਰੇ ਤੇ ਜਿੰਨਾ ਭੈਣੀ ਦਾ ਪਰਲਾ ਹਿੱਸਾ ਹੋਵੇ ਨਾ,
ਹਾਂ ਹਾਂ,
ਆਹੋ ਇੱਕ ਨੇੜੇ ਹੀ ਦੱਸਦੇ ਆ।
ਬਸ।
ਹਾਂ ਭੈਣੀ ਦਾ ਪਰਲਾ ਹਿੱਸਾ ਹੋਵੇ ਬਾਰਡਰ ਦਾ, ਉਹਨਾਂ ਦਾ ਆਏ ਪਿੰਡ ਬਸ।
ਹਾਂ, ਬਸ ਬਸ। ਹਾਂ ਹਾਂ, ਮੈਂ ਆਪਾਂ ਵੀ ਹੁਣ ਵੀ ਤਾਂ ਭੋਗ ਨੂੰ ਜਾ ਕੇ ਆਈ ਹੈ।
ਅਸੀਂ ਅਸੀਂ ਤੁਰ ਕੇ ਗਏ ਉੱਥੇ ਨੂੰ। ਹੂੰ
ਆਪਾਂ ਹੁਣ ਵੀ ਤਾਂ ਭੋਗ ਨੂੰ ਗਏ ਤੇ ਹੁਣ ਤਾਂ ਸੜਕ ਬਣ ਗਈ। ਤੁਸੀਂ ਤੁਰ ਕੇ ਜਾਂਦੇ ਰਹੇ ਪਹਿਲਾਂ।
ਆਹੋ, ਤੁਸੀਂ ਹੁਣ ਹੁਣ ਗਏ ਹੋਣੇ, ਮੈਂ ਪਹਿਲਾਂ ਗਿਆ ਤਾਂ ਜਦ ਜਾਣੀ ਤੁਰ ਕੇ ਗਿਆ ਤਾਂ ਸੜਕ ਤਾਂ ਥੋੜੀ ਚੜ੍ਹਨ ਨੂੰ ਬਸ ਥੋੜੀ ਆਏ ਹਟ ਕੇ ਪਿੰਡ ਨਾ ਨਾ,
ਹਾਂ ਹਾਂ, ਸਮਝ ਲੈ ਵੀ ਪਿੰਡ ਤੇ ਤੀਹ ਕੁ ਕਿੱਲਿਆਂ ਪਰੇ ਬਾਰਡਰ ਹੈ।
ਫਿਰ ਤੁਸੀਂ ਟਰੈਕਟਰ ਉੱਥੇ ਖੜਾਉਂਗੇ?
ਹਾਂ,
ਹਾਂ, ਬਾਰਡਰ ਪਰ ਉਹਨਾਂ ਦੇ ਪੁਲਿਸ ਵਾਲਿਆਂ ਦੇ ਅੰਡਰ,
ਹਾਂ,
ਨਹੀਂ ਪਹਿਲਾਂ ਤਾਂ ਅਸੀਂ ਉਹਨਾਂ ਦੇ ਘਰਾਂ ਖੜਾਉਂਗੇ, ਰਾਤ ਉੱਥੇ ਨਿਕਲ ਜਾ, ਅਸੀਂ ਸਵੇਰੇ ਹੀ ਜਾਣਾ ਫਿਰ ਸਾਢੇ ਕੁ ਅੱਠ ਵਜੇ।
ਅੱਛਾ, ਨਾ ਵੀ ਉਹਨਾਂ ਘਰੇ ਖੜਾ ਰਹਿਣ ਦਾ,
ਨਹੀਂ ਫਿਰ ਉੱਥੇ ਤੁਰ ਕੇ ਜਾਣਾ, ਫਿਰ ਤੇ ਬਾਰਡਰ 'ਤੇ ਖੜ ਜਾਂਦਾ ਟਰੈਕਟਰ।
ਬਾਰਡਰ ਪਰ ਪੁਲਿਸ ਵਾਲਿਆਂ ਦੇ।
ਬੰਦੇ ਹੈਗੇ ਵਿੱਚ ਰਹਿਣੇ ਵਾਲੇ।
ਤੁਰ ਕੇ ਜਾਣੇ ਥੋੜੇ ਜਿਹੀ ਬਾਟ ਤਾਂ ਤੁਸੀਂ ਤਾਂ ਇੰਨਾ ਇੰਨਾ ਤਾਂ ਤੁਸੀਂ ਜੇ ਭੈਣੀ ਨਦੀ ਤੱਕ ਜਾਣਾ, ਇੰਨਾ ਤੁਰ ਕੇ ਤੁਸੀਂ ਚਲੇ ਜਾਣਾ।
ਕੱਲ ਦੇਖੂਗੇ, ਜੇ ਫਿਰ ਨੇੜੇ ਹੋਏ ਫਿਰ ਤੁਰ ਕੇ ਲੰਘ ਜਾਊਗੇ, ਕੋਈ ਬੜਾ ਨਹੀਂ ਹੈਗਾ।
ਹਾਂ ਹਾਂ,
ਫਿਰ ਟਰੈਕਟਰ ਉੱਥੇ ਹੀ ਖੜਦਾ ਕੋਈ, ਉੱਥੇ ਹੀ ਆ ਜਾਣਾ ਤੁਰ
ਹੂੰ।
ਉਹਨਾਂ ਦੇ ਘਰਾਂ ਤੇ ਉਹਨਾਂ ਨਾਲ ਗੱਲ ਹੋਈ ਹੋਈ ਹੈ।
ਕੇ। ਗੱਲ ਹੋਈ,
ਰੋਜ਼ ਫੋਨ ਆਉਂਦਾ ਉਹਨਾਂ ਦਾ ਤਾਂ, ਕਹਿੰਦੇ ਆ ਜਾਓ ਬਾਈ।
ਅੱਛਾ,
ਉਹਦਾ ਬੰਦਾ ਆ ਉਹੀ ਉਹੀ ਕਰਤਾ ਧਰਤਾ ਉੱਥੇ ਦਾ ਸਾਰਾ ਹੀ।
ਉਹ ਮੁੰਡੇ ਜਿਹੜਾ ਹੋ ਰਿਹਾ ਤਾਂ ਉਹ। ਅੱਛਾ ਅੱਛਾ,
ਜਿਹੜਾ ਮੁੰਡਾ ਉਰੇ ਆਇਆ ਤਾਂ ਉਹਦਾ ਚਾਚਾ ਉੱਥੇ ਹਸਪੀਟਲ 'ਚ ਲੱਗਿਆ ਹੋਇਆ।
ਠੀਕ ਹੈ। ਅੱਛਾ,
ਉਰੇ ਦੇ ਕਰੋਨਾ ਦੀ ਰਿਪੋਰਟ ਆਪਣੇ ਹੋਰ ਵੈਲਿਡ ਕਿਤੇ ਨਹੀਂ ਸਰਕਾਰੀ ਕੰਮ 'ਚ, ਇਹਨਾਂ ਨੇ ਬੰਦ ਕਰਤੀ ਹਸਪਤਾਲ ਵਾਲਿਆਂ ਨੇ, ਕਹਿੰਦੇ ਅਸੀਂ ਬਣਾਉਣੀ ਬੰਦ ਕਰਤੀ।
ਹੂੰ ਹੂੰ,
ਉੱਥੇ ਮੰਗਦੇ ਆ,
ਅੱਛਾ,
ਉਹ ਕਹਿੰਦੇ ਵੀ ਅਸੀਂ ਦੇਖਣੀ ਆ। ਫਿਰ ਉਹ ਮੈਂ ਮੁੰਡੇ ਦਾ ਫੋਨ ਕਰਿਆ ਤਾਂ ਮੈਂ ਵੀ ਉੱਥੇ ਫੌਜੀਆਂ ਨੂੰ ਪੁੱਛ ਗਿਆ ਵੀ ਭਾਈ ਜ਼ਰੂਰੀ ਹੈ, ਫਿਰ ਤਾਂ ਅਸੀਂ ਹੀਲਾ ਕਰੀਏ।
ਹੂੰ,
ਉਹ ਕਹਿੰਦਾ ਲੋੜ ਹੀ ਨਹੀਂ ਹੈਗੀ, ਚਾਚੇ ਨਾਲ ਗੱਲ ਕਰ ਲਓ, ਚਾਚਾ ਉੱਥੇ ਹੀ ਲੱਗਿਆ ਹੋਇਆ।
ਅੱਛਾ
ਚਾਚੇ ਨਾਲ ਗੱਲ ਹੋਈ, ਕਹਿੰਦਾ ਵੀ ਪੰਜਾਬ 'ਚ ਕਿਤੇ ਨਹੀਂ ਬਣਦੀ, ਉਰੇ ਡੇਰਾ ਬਾਬਾ ਨਾਨਕ ਬਣਦੀ ਹੈ।
ਅੱਛਾ
ਮੇਰੀ ਡਿਊਟੀ ਹਸਪੀਟਲ 'ਚ, ਕਹਿੰਦਾ ਵੀ ਮੈਂ ਬਣਾਉਂਗਾ ਉਰੇ, ਬਣਾਉਂਗਾ ਹੀ ਫ੍ਰੀ ਤੁਹਾਡੀਆਂ ਸਾਰਾ ਕੰਮ। ਨੰਬਰ ਦੋ ਕਹਿੰਦਾ ਮੇਰੀ ਚਾਰ ਤਰੀਕ ਨੂੰ ਸ਼ਾਇਦ ਗੇਟ ਪਰੇ ਡਿਊਟੀ ਹੋਵੇ,
ਅੱਛਾ।
ਫਿਰ ਐਂ ਚਲ ਜਾ।
ਜੇ ਉੱਥੇ ਹੋਈ ਕਹਿੰਦਾ ਫਿਰ ਬਗੈਰ ਉੱਤੇ ਕੱਢੂੰਗਾ, ਕਹਿੰਦਾ ਮੇਰੀ ਜ਼ਿੰਮੇਵਾਰੀ ਹੈ।
ਉਹ ਬੱਲੇ ਚੀਮੇ ਬਾਈ,
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ।
ਇਹ ਹਾਲ ਹੈ।
ਉਹ ਪਰਲੇ ਖੇਤ 'ਚ ਪਾਣੀ ਨਹੀਂ ਹੈਗਾ ਉੱਪਰਲੇ 'ਚ
ਕਿਹਨੇ ਰੇ ਪਾਤਾ
ਤੁਹਾਡੇ ਵਾਲੇ ਚ ਹੀ?
ਨਾ, ਥੋੜੇ ਵਾਲੇ ਥੋੜੇ ਵਾਲੇ ਚ ਜਿਹੜੇ ਚ ਰੇਲ ਛੱਡ ਛੱਡਦੇ ਤੁਸੀਂ।
ਹੈ ਨਹੀਂ।
ਮੈਂ ਤੁਹਾਡੇ ਤੇ ਡਿੰਗੇ ਦੇਖ ਲਈ ਸੀ, ਮਹਾ ਇੰਨੀ ਸਪੀਡ ਨਾਲ ਡਿੰਗੇ ਕਿੱਕਣਾ ਚੱਲੂਗਾ ਤੁਸੀਂ ਦੋ ਜਣੇ ਰੇਹ ਗੇਰਦੇ ਤੇ ਹਾਂ ਉੱਥੇ ਸੁੱਕਾ ਖੇਤ
ਹੈ ਨਹੀਂ।
ਦੂਰ ਤੇ ਦੇਖ ਲਿਆ ਹੈ
ਉਹ।
ਆਇਆ ਪਿਆ।
ਹੈਂ,
ਪਤਾ ਹੀ ਨਹੀਂ।
ਹੂੰ। ਮੈਂ
ਫਰਕ ਹੈ।
ਯਾਰ।
ਤੇਰੀ ਡਿੰਗ ਦੇਖੀ, ਮਹਾ ਡਿੰਗ ਫਟਾਫਟ ਭਰਦਾ ਜਾਂਦਾ ਵੀ ਉਹ ਤਾਂ ਐਂ ਗੇਰਦਾ ਵੀ ਜਿਕਣਾ ਕਣਕ 'ਚ ਗੇਰੇ ਕਰਦਾ।
ਹਾਂਜੀ ਹੈ। ਉਹ ਵੀ ਉੱਦਾਂ ਹੀ ਮੈਨੂੰ ਆਦਤ ਪਈ ਆ, ਗਿੱਲੇ 'ਚ ਵੀ ਅੱਕਣੇ ਤੁਰਦੇ ਸੀ ਉੱਦਾਂ।
ਹਾਂ, ਨਹੀਂ ਤਾਂ ਰੋੜ ਸਕਦਾ, ਪਰ ਕਣਕ 'ਚ ਜਿਕਣਾ ਕਣਕ 'ਚ ਤੁਰਦਾ ਤੁਰਕਣਾ ਤੁਰਦਾ ਤਾਂ
ਨਹੀਂ, ਗਿੱਲੇ 'ਚ ਉੱਦਾਂ ਵੀ ਮਾੜਾ ਜਿਹਾ, ਚਲੋ ਮਾੜਾ ਮੋਟਾ ਘੱਟ ਹੋ ਜਾਂਦਾ ਉੱਦਾਂ ਨਾ ਉਹ ਹੋ ਜਾਂਦਾ।
ਹਾਂ, ਸੁੱਕੇ ਤੋਰਾ ਤੇਜ਼ ਹੋ ਜਾਂਦਾ।
ਉਹਦੇ 'ਚ ਤਾਂ ਸਰੀਰ ਗਿੱਲ ਗਾਰੀ 'ਚ ਤਾਂ ਊਈਂ ਪਤਾ ਲੱਗਦਾ ਵੀ ਚੱਲਦਾ।
ਹਾਂ, ਗਾਰੇ ਤਾਂ ਪੈ ਹੋਈ ਜਾਂਦਾ।
ਹੂੰ।
ਲੋ ਵੀ ਆਪਾਂ ਵੀ ਅੱਪਰ ਸਾਰੇ ਚ ਘੁੰਮੋਗੇ ਜੀ ਚਾਰਾਂ ਸਾਈਡ ਟੋਟਲੀ ਸਾਰੇ
ਠੀਕ ਹੈ, ਬਸ
ਇੱਕ ਰੇ ਰਹਿ ਗਿਆ, ਹੁਣ ਗਾਲੂ ਪਾ ਦੇਣਾ ਬਸ।
ਘੁੰਮ
ਬਾ ਇਹਦਾ ਮੈਂ ਕਹਿੰਦਾ ਕਿ ਪਾਣੀ ਕੱਢ ਦੋ ਇਸ ਨੂੰ ਮੁੱਕ
ਕੱਲ ਨੂੰ।
ਨਹੀਂ ਨਹੀਂ, ਪਾਣੀ ਘਟ ਜਾਣਾ।
ਨਹੀਂ
ਉਹ ਪੈਣੀ ਹੈ ਵਿੱਚ ਸਮਾਨ ਪਾਉਣਾ ਥੋੜਾ ਜਿਹਾ, ਪਾਣੀ ਚ ਪੈਣਾ ਥੋੜਾ।
ਕਿਆ
ਪਾਣੀ
ਪਾਣੀ 'ਚ ਤਾਂ ਜਾਲਾ ਰਹਿ ਨਹੀਂ ਲੱਗਦਾ ਮੈਂ
ਲੱਗਦਾ ਸੂਏ ਬਾ ਲੱਗਿਆ ਨਹੀਂ। ਹਾਂ,
ਨਹੀਂ ਜਿਹੜੇ ਸੁੱਕਾ ਜਿਹਾ ਉਹ ਬਾਅਦ
ਨਹੀਂ ਨਹੀਂ, ਪਾਣੀ ਚ ਪਾਉਣਾ।
ਉਹ ਪਾਣੀ ਚ ਤੈ ਜੀ ਫਿਰ ਬਹਿਣਾ ਹੈ ਘੱਟੋ ਪਰਸੋਂ ਨੂੰ ਪਾ ਦੂੰਗੇ ਫਿਰ ਅਸੀਂ ਸਵੇਰੇ। ਪਾਣੀ ਹੁਣ ਭਰਨਾ ਤਾਂ ਔਖਾ ਹੀ ਹੈ।
ਪਾਣੀ ਦਾ ਚਾਹੀਦਾ, ਘੱਟ ਪਾਣੀ ਮਾਣੀ ਫਿਰ ਕੰਮ ਨਹੀਂ ਕਰਦਾ, ਉਹ ਉੱਪਰੇ ਦਿਖੀ ਜਾਂਦਾ।
ਅੰਬਿਆਂ ਖਾ ਲਓ ਹੁਣ ਚੜੇ ਤੇ ਅੰਤਰ।
ਖਾ ਲੈਣੀ ਬਸ ਅੰਬੀ। ਮੈਂ ਤਾਂ ਵਿੱਚ ਬੜਿਆ ਤਾਂ ਚਾਰ ਤਾਂ ਉਹੀ ਲੱਜੇ ਮੈਨੂੰ ਪੈਰਾਂ ਦੇ ਗਲੇ ਵਿੱਚ ਦੀ ਗੱਡੀਆਂ।
ਅੱਛਾ, ਰਾਤ ਦੀਆਂ
ਹਾਂ,
ਜਿਹੜੀ ਜ਼ਿਆਦਾ ਪੁਰਾਣੀ ਹੁੰਦੀ ਉਹ ਸਮੈਲ ਜੀ ਮਾਰਨ ਲੱਗ ਜਾਂਦੀ ਹੈ।
ਉਹ ਨਹੀਂ ਤਾਜੀ ਇੱਕ ਜਦ ਨਿਕਲਣ ਲੱਗਿਆ ਉਹ ਕਾਂਟੋ ਨੇ ਗੇਰਤੀ, ਇੱਕ ਫੇਰ ਕਾਂਟੋ ਨੇ ਗੇਰਤੀ, ਪੰਜ ਛੇ ਖਾ ਲਈਆਂ ਮੈਂ।
ਹੂੰ ਹੂੰ।
ਬਸ ਤੁਹਾਡਾ ਇਹੀ ਕੰਮ ਤਾਂ, ਮੈਂ ਕਹਿੰਦਾ ਜਾਮਣਾ ਵੀ ਤੁਸੀਂ ਉੱਪਰ ਤੇ ਗਿਰੀਆਂ ਵੀ ਖਾਧੀਆਂ।
ਹੂੰ,
ਜਾਮਣਾ ਤਾਂ ਜਨ ਮੁੜ ਕੇ ਜਨ ਤਾਂ ਕੰਮ ਜਾ ਹੋ ਲਿਆ। ਜਾਮਣਾ ਤਾਂ ਇੱਕੇ ਲਾ ਝੜ ਲਈਆਂ ਸਾਰੀਆਂ।
ਹੂੰ।
ਬਸ ਝੋਲਾ ਇੱਥੇ ਕਿੱਥੇ ਹੁਣ ਘਰ ਨੂੰ ਲੈ ਜਾਣ ਮੁੜ ਕੇ।
ਬੱਲੇ।
ਉਹ ਤੇ ਪਿਆ ਝੋਲਾ।
ਉਹ ਲਾਉਂ ਤਾਂ ਨਹੀਂ ਆਪਣੇ ਸਾਰੇ ਚਲੇ ਗਏ।
ਬਾਕੀ ਭਾਈ ਨਿਬੜਿਆ ਕੰਮ, ਸਵੇਰ ਦਾ ਟਾਈਮ ਹੈ, ਬੱਦਲਬਾਜੀ ਹੈਗੀ ਆ ਹਲੇ ਵੀ ਬਾਈ, ਇੰਨੀ ਗਰਮੀ ਨਹੀਂ ਹੈਗੀ, ਕੰਮ ਕਰਨ ਵਾਲਾ ਹੈਗਾ। ਹਵਾ ਚੱਲਦੀ ਅੱਜ ਬਾਈ, ਮੌਸਮ
ਮੌਸਮ ਅੱਜ ਹਵਾ ਵਾਲਾ ਹੈਗਾ, ਠੰਡਾ ਕੰਮ ਠੰਡਾ।
ਹੈਗਾ ਕੰਮ ਕਰਨ ਵਾਲਾ। ਹਾਂ ਵੀ ਜੇ ਕਰਨਾ ਅੱਜ ਛੇਨੀ ਸ਼ੋਅ ਨਹੀਂ ਹੁੰਦੀ ਹੈਗੀ, ਆਪਾਂ ਕਿੰਨਾ ਕੰਮ ਕਰਿਆ।
ਅੱਗੇ ਤਾਂ ਇਸ ਟਾਈਮ ਬਰਫ ਹੁੰਦਾ ਪੂਰਾ। ਹੂੰ ਹਵਾ ਠੰਡੀ ਚੱਲਦੀ ਹੈ।
ਹੂੰ ਬਾਕੀ ਗੰਨਿਆਂ ਨੂੰ ਵੀ ਬਾਈ ਅਸਰ ਹੈਗਾ ਹਵਾ ਦਾ। ਦੇਖੋ
ਇਹਨਾਂ ਵਿੱਚ ਬਟਨ ਕੁਝ ਲੈਣ ਭੇਜਤਾ।
ਲਓ ਜੀ ਬਾਈ, ਅੰਬੀਆਂ ਰਹਿ ਗਈਆਂ ਥੋੜ੍ਹੀਆਂ ਜਿਹੀ, ਬਾਪੂ ਨੇ ਲੈਣੇ ਆ ਕਾਰ ਚਾਰ ਕ, ਬਾਕੀ ਖਤਮ ਹੈ ਕੰਮ। ਮੋਟਰ ਪਾ ਕੇ ਗੁੱਠੀਆਂ ਗੁੱਠੀਆਂ ਰਹਿ ਗਈਆਂ, ਬਾਕੀ ਕੰਮ ਨਿਬੜ ਗਿਆ।
ਦੋ ਕੁੱਤੀਆਂ ਹੋ ਗਈਆਂ,
ਪੰਜ ਗੁੱਠੀਆਂ ਲੱਗ ਗਈਆਂ ਬਾਈ।
ਪੰਜ ਕੁੱਤੀਆਂ, ਪੰਜ ਕੁੱਤੇ ਲੱਗ ਗਈਆਂ।
ਤੇ
ਵਾਹਿਗੁਰੂ,
ਹਾਂ, ਹੁਣ ਅਸੀਂ ਆਪ ਲਾਉਂਦੇ ਸੱਤ ਵਜੇ ਤੇ ਮਾੜੀ ਜਿਹੀ ਜਗ੍ਹਾ ਉੱਥੇ ਲੱਗੀ ਜਾਂਦਾ ਡੱਕਾ।
ਉੱਥੇ ਵੀ ਲੱਗੀ ਜਾਂਦੀ ਹੈ।
ਹਾਂ, ਅੱਖਾਂ ਜ਼ਮੀਨ ਕੇ ਨਿਕਲਣਾ ਪੈਂਦਾ ਫਿਰ ਉੱਥੇ ਦੇ।
ਦੇਖ ਨਹੀਂ ਹੁੰਦੀ,
ਉਹ ਪਈ ਹੈ।
ਉਹ ਵੀ ਫਰਕ ਹੈ। ਜੇ ਬੰਦਾ ਬਈਏ ਲਾ ਦੇਵੇ ਲੱਗ ਗਿਆ ਆਪ ਤਾਂ।
ਉਹ ਭਈਆ ਅਸੀਂ ਗਲਤ ਕਰ ਜਾਂਦੇ ਥੋੜਾ ਜਿਹਾ ਕੰਮ, ਕਾਹਲੀ ਜਿਹੀ ਕਰ ਜਾਂਦੇ ਆ। ਦੂਏ ਦਿਨ ਭਈਏ ਮਿਲਦੇ ਤੇ ਉਹਨਾਂ ਵਧੀਆ ਲਾਉਣੀ ਸੀ। ਉਹਦੇ ਨਾਲ ਤਾਂ ਹੁਣ ਪੰਜ ਸੌ ਰੁਪਏ ਨੂੰ ਤੇ ਪੰਜ ਸੌ ਨੂੰ ਦਿਹਾੜੀ ਪਰ ਰੱਖ ਕੇ ਜਿੱਕਣਾ ਮਰਜ਼ੀ ਲਵਾ ਦੇਣਾ ਭਈਏ, ਤਸੱਲੀ ਕੇ ਲਾਉਣੇ ਉਹਨੂੰ ਸਾਰੀ ਦਿਹਾੜੀ।
ਹੂੰ ਉਹਨੇ ਕਾਹਲੀ ਨਹੀਂ ਕਰਨੀ।
ਹੈਂ, ਕਾਹਲੀ ਕਰਨੀ ਤੇ ਉਹਨੂੰ ਪਨੀਰੀ ਅਸੀਂ ਦੇਈ ਜਾਂਦੀ ਪੱਟ ਕੇ, ਜਿੱਥੇ ਕਾ ਡੱਕਾ ਉੱਥੇ ਲਾਉਣਾ ਉਹਦੇ ਨਾਲ।
ਹੂੰ ਹੂੰ
ਇਹ ਗੱਲ ਪੱਕੀ ਆ ਮੰਨਣ ਜੋ।
ਆ ਹੁਣ ਵੀ ਤਾਂ ਘੁੰਮਣਾ ਪੈ ਗਿਆ, ਹੁਣ ਦੋ ਜਣੇ ਨਾਲ ਸਾਨੂੰ ਤਿੰਨ ਘੰਟੇ ਹੋਏ ਲੱਗੇ ਨੂੰ, ਦਿਹਾੜੀ ਵਾਲੇ ਕੰਮ ਹੋ ਚੱਲੇ।
ਹੂੰ ਤਿੰਨ ਚਾਰ ਘੰਟੇ ਉਹਨਾਂ ਨੇ ਲਾਏ ਹੋਣੇ ਆ। ਲਾਓ
ਹੈਂ, ਉਹਨਾਂ ਨੇ ਤਿੰਨ ਘੰਟੇ ਵੀ ਲਾਏ ਹੈਗੇ।
ਐ- ਐਨੇ ਚ ਐਨੇ ਚ ਆਪ ਲਾ ਦਿੰਦੇ ਭਾਵੇਂ।
ਮੈਂ ਉਹੀ ਕਿਹਾ, ਇਹਨਾਂ ਦਾ ਆਪ ਲੱਗ ਜਾਣਾ।
ਹਾਂ,
ਸਹੀ ਗੱਲ ਆ। ਚਲੋ ਜਦ ਕੰਮ ਤਾਂ ਸਾਰੀ ਆ।
ਆਏ ਤਾਂ ਬਾਈ ਪਹਿਲਾਂ ਲਾਈ ਆਪ ਵੀ ਖੱਤੀ।
ਬਥੇਰੇ ਲਾਇਆ ਸੀ ਕਿ ਖੱਤੀ ਕਦੇ ਕੀਲਿਆਂ ਦੇ ਕੀਲੇ ਲਾਏ ਆ।
ਉਹ ਉੱਥੇ ਤਾਂ ਲੱਗ ਜਾਂਦੇ ਤੇ ਸੁਹਾਗਾ ਹੁੰਦਾ ਤਾਂ ਦੂਆ ਲੱਕੜ ਦਾ, ਕੁੰਡੀਆਂ ਪਾ ਦੇਣੀਆਂ।
ਹੱਥਾਂ ਗਲੇ ਖਿੱਚ ਖਿੱਚ ਕੇ ਲਾਇਆ ਸੀ।
ਹਾਂ,
ਟਾਈਮ ਟਾਈਮ ਦਾ ਫਰਕ ਹੁੰਦਾ।
ਪਹਿਲਾਂ ਮੀਂਹ ਜ਼ਿਆਦੇ ਪੈ ਕਰਦੇ ਤੇ ਜਾਂ ਤਾਂ ਹੱਥਾਂ ਨਾਲ ਖਿੱਚ ਹੋਏ ਕਰਦੇ ਤੇ ਸੁੱਕਦੇ ਨਹੀਂ ਤੇ ਖੇਤ।
ਹੱਥਾਂ ਖਿੱਚੇ ਕਰਦੇ ਤੇ ਹੁਣ ਅੱਗੇ ਬਿਸਕੁਟ ਬਣਾਉਣ ਜਾਂਦੇ ਤੇ ਉਹ ਹੱਥਾਂ ਗਏ ਘਾਣਾ ਰਲਾਉਣ ਤੇ ਭੱਠੀ ਬਣਾਈ ਹੁੰਦੀ ਸੀ, ਉਹ ਜੋ ਚੱਲਣਾ।
ਅੱਛਾ। ਹੂੰ ਹੂੰ
ਉਹਦੇ ਬਾਅਦ ਉਹ ਰਲਾਉਣ ਲੱਗ ਗਏ ਮਸ਼ੀਨ ਗੈਲ।
ਹੂੰ
ਚੱਲ ਮਸ਼ੀਨ ਫੇਰ ਉਹੀ ਹੱਥਾਂ ਵਾਲੀ ਗੱਲ ਬਿਸਕੁਟ ਬਣਦੇ ਤੇ ਭੱਠੀ ਜਗ੍ਹਾ ਹੋਰ ਮਸ਼ੀਨ ਆ ਗਈ ਇਲੈਕਟ੍ਰੋਨਿਕ, ਜਿਹਦੇ ਵਿੱਚ ਘੁੰਮਣ ਲੱਗੇ ਬਿਸਕੁਟ, ਸੇਕ ਗਿਆ ਚੱਲ ਪਏ। ਹੁਣ ਮੈਂ ਅਗਲੇ ਜੋ ਮਿਲ ਕੇ ਆਇਆ, ਉਹਨੂੰ ਪੁੱਛ ਕੇ ਆਇਆ ਤਾਂ ਮੈਂ ਕੱਲ ਕੇ ਬਿਸਕੁਟ ਬਣਾਉਂਗਾ। ਉੱਥੇ ਬਿਸਕੁਟ ਬਣਾਉਣ ਵਾਲੀ ਮਸ਼ੀਨ ਲਿਆਂਦੀ।
ਇਲੈਕਟ੍ਰੋਨਿਕ ਆ ਗਈ ਸਾਰੀ, ਆਟੋਮੈਟਿਕ।
ਹਾਂ, ਆਟਾ ਵਿੱਚ ਪਾਉਣਾ, ਦੂਆ ਉੱਧਰ ਘੋਲ ਕੇ ਮਸ਼ੀਨ ਦਾ ਆਟਾ ਵਿੱਚ ਪਾ ਦੇਣੀ ਪੇੜੀ ਜੀ, ਉਹ ਉਹ ਆਪੇ ਟਰੇ 'ਚ ਬਿਸਕੁਟ ਕੱਟ ਕੱਟ ਰੱਖੀ ਜਾਂਦੇ।
ਬੰਦੇ ਵਾਲੀ ਲੇਬਰ ਚੱਕਤੀ।
ਨਵੇਂ ਤੋਂ ਨਵਾਂ ਆਈ ਜਾਂਦਾ ਗਾਹਾਂ ਤੇ ਤਕਨੀਕ ਤਕਨੀਕ ਬਦਲੀ ਜਾਂਦੀ ਹੈ।
ਮਸ਼ੀਨ ਵੀ ਮੈਂ ਕਹਿੰਦਾ ਘੱਟੋ ਘੱਟ ਦਸ ਪੰਦਰਾਂ ਵੀਹ ਲੱਖ ਦੀ ਹੋਊਗੀ ਉਹ।
ਬਹੁਤ ਮਹਿੰਗੀ ਹੈ
ਮਹਿੰਗਾ
ਚਲ ਆਇਆ ਤਾਂ ਹੁਣ।
ਬਾਈ, ਅੱਸੀ ਰੁਪਏ ਕਰਤੀ ਜਿਹੜੀ ਉਹਨਾਂ ਕਰਾਈ। ਸਾਈਜ਼ ਇੰਨਾ ਰੱਖਣਾ ਤਾਂ ਇੰਨਾ ਲੈ ਲੈ, ਇੰਨਾ ਜਿੰਨਾ ਮਰਜ਼ੀ ਕਰ ਲੈ, ਜੇ ਸਾਰੀ ਟਰੇ ਦਾ ਬਿਸਕੁਟ ਬਣਾਉਣਾ ਐਡਾ ਲੰਬਾ ਤਾਂ ਉਹ ਵੀ ਬਣ ਜਾਣਾ।
ਇੱਕ ਸਾਈਜ਼ ਹੈ।
ਜਿਹਾ ਸਾਈਜ਼ ਬੰਨਤਾ ਬਟਨ ਹੈ, ਉਹਨੂੰ ਘੁਮਾਈ ਜਾ, ਉਹਦੇ ਹਿਸਾਬ ਨਾਲ ਵਧੀ ਜਾਣਾ ਬਿਸਕੁਟ ਦਾ ਸਾਈਜ਼।
ਅੱਛਾ।
ਇੱਕ ਸਾਲ ਪਤਲੇ ਮੋਟਰ ਦਾ ਕੋਈ ਫਰਕ ਨਹੀਂ ਹੈਗਾ, ਯਾਨੀ ਫਰਕ ਪੈ ਗਿਆ।
ਹੂੰ
ਇੱਕ ਅੱਗੇ ਚੀਨੀ ਪੈ ਪੈਂਦੀ ਸੀ, ਹੁਣ ਬੂਰਾ ਪੈਣ ਪੈਂਦਾ ਉਹਦੇ 'ਚ।
ਬੂਰਾ ਪੈਂਦਾ ਹੁਣ। ਹੂੰ
ਹੂੰ
ਕਹਿੰਦਾ ਚੀਨੀ ਥੋੜੀ ਜਿਹੀ ਮਸ਼ੀਨ ਨੂੰ ਖਰਾਬ ਕਰਦੀ ਹੈ। ਮਹਾ ਘੁਲ ਤਾਂ ਜਾਂਦੀ, ਵੈਸੇ ਘੁਲਦੀ ਤਾਂ ਘੱਟ ਹੈ, ਫਿਰ ਵੀ ਜਦੋਂ ਛੇਤੀ ਬਣਾ ਦਿੰਦੇ ਪੇੜੀ, ਉਹ ਬੂਰਾ ਪੈਂਦਾ। ਯਾਨੀ ਹੁਣ ਆਪਣੇ ਕੋਲ ਲੇਬਰ ਵੱਧ ਪੈਣ ਲੱਗ ਗਈ, ਇੱਕ ਤਾਂ ਉਹਨਾਂ ਨੇ ਵੀਹ ਰੁਪਏ ਵੱਧ ਗਏ, ਸਮਝਿਆ? ਇਹ ਤੇ ਦਸ ਰੁਪਏ ਬੂਰੇ ਗਲੇ ਵੱਧ ਜਾਣੇ, ਚੀਨੀ ਦੇ ਯਾਰ
ਤੀਹ ਰੁਪਏ ਵੱਧ ਗਏ।
ਹੁਣ ਕਿ- ਕਿ- ਕਿਲੋਆਂ ਦੇ ਹਿਸਾਬ ਲੈਂਦੇ ਕਿ?
ਤੀਹ ਰੁਪਏ ਕਿਲੋ ਦਾ ਵੱਧ ਗਏ। ਕਿਲੋ ਦੇ ਹਿਸਾਬ, ਕਿਲੋ ਅੱਸੀ ਰੁਪਏ ਦੇ ਬਣਾਉਣਾ ਉਹਨਾਂ ਨੇ
ਅੱਛਾ,
ਸਮਾਨ ਆਪਣਾ ਬਾਈ, ਆਟਾ ਉਟਾ ਜੋ ਲੱਗੇ ਜਾਣਾ।
ਸਮਾਨ ਆਪਣਾ, ਆਟਾ ਆਪਣਾ
ਨਾ ਫਿਰ ਸੌ ਰੁਪਏ ਕਿਲੋ ਦਿੰਦੇ ਹੋ।
ਨਾ ਸੌ ਰੁਪਏ ਕਿਲੋ ਵਾਲੇ ਵਿੱਚ ਦੇਖ ਹੁਣ ਇਹਦੇ ਵਿੱਚ ਉਹਨਾਂ ਕਿਹਾ ਛੇ ਕਿਲੋ ਆਟੇ ਦੇ, ਮੈਂ ਪੁੱਛ ਗਿਆ ਤਾਂ ਕਹਿੰਦਾ ਵੀ ਚਾਰ ਕਿਲੋ ਬੂਰਾ ਪੈਣਾ, ਢਾਈ ਕਿਲੋ ਘੀ ਕਿਹਾ ਉਹਨੇ, ਜੇ ਤਿੰਨ ਪਾ ਲਵੇਂ ਕਹਿੰਦਾ ਹੋਰ ਵਧੀਆ।
ਇੱਕ ਸੌ ਵੀਹ ਰੁਪਏ।
ਢਾਈ ਕਿਲੋ ਦੁੱਧ ਜਿਹੜਾ ਤੂੰ ਕਹਿੰਦਾ ਵਾ ਤੇ ਸੌ ਰੁਪਏ ਵਾਲਾ, ਉਹਨਾਂ ਨਾਲ ਛੇ ਕਿਲੋ ਵਿੱਚ ਅੱਧਾ ਕਿਲੋ ਘੀ ਪਿਆ ਹੁੰਦਾ। ਉਹ ਕਹਿੰਦੇ ਅਸੀਂ ਇੰਨਾ ਹੀ ਪਾਉਂਦੇ ਆ,
ਹੂੰ, ਤਾਂ ਹੀ ਬਚੂ।
ਤਾਂ ਬਚਣਾ ਉਹਨਾਂ ਨੂੰ ਵੀ ਉਹ ਜਿਹੜੇ ਮਿੱਠਾ ਹੀ ਹੁੰਦਾ ਅਸਲ ਵਿੱਚ ਤਾਂ।
ਹੂੰ ਹੂੰ
ਬਾਕੀ ਕਈ ਕਹਿੰਦੇ ਆ ਖਾਣ ਨੂੰ ਸਵਾਦ ਆ, ਪੰਜ ਸੌ ਬਾਈ ਜੇ ਮਿੱਠਾ ਚਾਹੀਦਾ ਵਿੱਚ, ਜਿਹੇ ਜਿਹੇ ਮਰਜ਼ੀ ਹੋਣ ਵੀ ਠੀਕ ਹੈ ਠੀਕ ਹੈ, ਵਿਕਦੇ ਉਹਨਾਂ ਦੇ ਉਹ
ਨਾ ਨਾ ਠੀਕ ਹੈ।
ਆਹ ਚੱਲ ਜਾਣੀ ਜਾਣੀ ਆਪਣਾ ਜਿਹੜਾ ਆਪਣਾ ਹੀ ਹੈ ਪਾਇਆ ਹੋਇਆ ਸਮਾਨ, ਫਿਰ ਆਪਣਾ
ਵੀ ਵਿਕੀ ਜਾਂਦੇ। ਹਾਂ,
ਅੱਖਾਂ ਦੇ ਸਾਹਮਣੇ ਆ ਸਾਰਾ ਕੁਝ।
ਅੱਖਾਂ ਦੇ ਸਾਹਮਣੇ ਆਪਣੇ
ਨਾਲੇ ਬਾਈ ਕੋਲ ਖੜ
ਆਪਣਾ ਸਾਡਾ
ਵਾਸਤੇ।
ਕੇ ਬਣਾ ਦਿੰਦੇ ਆ।
ਕੋਲ ਖੜ ਕੇ ਯਾਰ ਬਣਦੇ, ਕੋਲ ਖੜ ਕੇ ਆ, ਜੇਕਰ ਮਰਜ਼ੀ ਦੇਖ ਕੇ ਬਣਾ।
ਹੂੰ, ਉਹ ਕੰਮ ਨਹੀਂ ਵੀ ਰੱਖ ਕੇ ਲੰਘ ਜਾਓ।
ਅੱਗੇ ਤਾਂ ਅੱਗੇ ਤਾਂ ਅੰਦਰ ਕਰਦੇ ਤੇ ਉਹ।
ਨਾ ਨਾ ਨਾ, ਕਿਆ ਅੱਗੇ ਅੰਦਰ ਲੜਾਉਂਦਾ ਤੇ
ਹੁਣ
ਹਾਂ,
ਮੈਂ ਤਾਂ ਜਦ ਵੀ ਕੋਲ ਖੜਦਾ ਤਾਂ ਲੜਾਉਂਦਾ, ਹੁਣ ਵੀ ਅੰਦਰ ਹੀ ਆ ਮਸ਼ੀਨ ਉਹਨਾਂ ਦੀ ਫਿੱਟ ਉੱਥੇ ਕਰੀ ਵੀ ਆ, ਉਹਦਾ ਸਾਡੇ ਸਾਹਮਣੇ ਲੜਾਉਣਾ ਉਹਨਾਂ ਨੇ ਸਾਰਾ ਸਮਾਨ ਪਾ ਕੇ ਚਾਰ ਗੇੜੇ ਦੇਣੇ ਮਸ਼ੀਨ ਨੇ ਜਦੇ
ਕਹਿ
ਬਾਈ ਬੁਕਿੰਗ ਚੱਲਦੀ
ਤੱਕ
ਤਾਂ ਦਿੰਦੇ ਆ
ਹੋਣੀ,
ਹੈ।
ਵੀ ਇੱਥੇ ਖੜ ਜਾਓ, ਫਿਰ ਕਹਿ ਦਿੰਦੇ ਬਾਹਰ ਚੱਲੋ
ਬੁਕਿੰਗ ਚੱਲਦੀ ਹੋਣੀ।
ਨਹੀਂ ਹੁਣ ਬੁਕਿੰਗ ਨਹੀਂ ਹੈਗੀ,
ਤੁਸੀਂ ਐਂ।
ਹਾਂ,
ਹੁਣ ਕਹਿੰਦਾ ਜਦ ਮਰਜ਼ੀ ਆ ਜਾਓ ਬਣ ਜਾਂਦੇ। ਹੁਣ ਮਸ਼ੀਨ ਜਿਹੜੀ ਬਣਾਉਂਦੀ ਹੈ ਨਾ ਬਿਸਕੁਟ, ਉਹ ਛੇਤੀ ਬਣਾਉਣ ਲੱਗ ਗਈ।
ਸਪੀਡ ਹੈ ਚੱਲ।
ਅੱਗੇ ਲੇਬਰ ਤੇ ਹੱਥ ਕੇ ਬਣਾਉਣਾ ਉਹ ਟਾਈਮ ਲੱਗਦਾ, ਕਿੱਥੇ ਇੱਕ ਬਿਸਕੁਟ ਕੱਢ ਕੇ ਆਏ ਰੱਖਣਾ, ਕਿੱਥੇ ਉਹਨਾਂ ਚਾਰ ਚਾਰ ਐ ਫਟਾਫਟ ਗੇੜ ਦੀਆਂ ਟਰੇ ਭਰੀ ਜਾਣੀ।
ਹਾਂ, ਨੇਤਰ ਹੀ ਪੁੱਛ ਜੈਸੇ ਮੈਨੂੰ ਪੁੱਛਦੀ, ਕਹਿੰਦੀ ਕਿ ਕਿੱਦਣ ਬਣਾਉਣੇ ਆ, ਕਹਿੰਦੀ ਪੁੱਛਣਾ ਪਊਗਾ, ਮੈਂ ਪੁੱਛਣਾ ਪਊ।
ਪੁੱਛਣਾ ਜੇ ਰੋਜ਼ ਹੀ ਬਣਦੇ ਆ ਤੇ ਹੁਣ ਲੈ ਜਾ ਘੰਟੇ ਬਾਅਦ ਤੇਰੀ ਵਾਰੀ ਆ ਜਾਣੀ ਤੇ ਹੈ, ਮੈਂ ਘੰਟਾ ਖੰਡ ਦਾ ਬੈਠਣਾ ਹੀ ਪੈਣਾ।
ਹੂੰ, ਬੈਠਣਾ ਪੈਣਾ ਜਾ ਕੇ। ਹੂੰ
ਵੀ ਵਧੀਆ ਚੀਜ਼ ਆ ਮਸ਼ੀਨ ਦਾ, ਇੱਕ ਸਾਰ ਬਣਦੇ,
ਚਲੋ ਆਪ ਵੀ ਮਿੱਠਾ ਘੱਟ ਰੱਖ ਲਵੇ ਥੋੜੇ ਜਿਹਾ,
ਜਿੰਨਾ ਮਰਜ਼ੀ ਮਿੱਠਾ ਰੱਖ ਲੈ ਘੱਟ। ਹੁਣ ਇਹਨਾਂ ਦੇ ਆਏ ਤੇ ਜਸਵੀਰਾਂ ਦੇ ਉਹਦੇ ਮਿੱਠਾ ਜਮਾਂ ਹੀ ਘੱਟ ਦਾ ਡਾਊਨ ਜਾਏ।
ਸ਼ੱਕਰ ਵੀ ਪਾ ਸਕਦੇ।
ਸ਼ੱਕਰ ਹੀ ਪਾ ਸਕਦੇ, ਸ਼ੱਕਰ ਵਾਲੀ ਬਣਦੇ ਆ, ਦੇਸੀ ਘੀ ਦੇ ਹੀ ਬਣਦੇ ਆ, ਸੂਜੀ ਦੇ ਹੀ ਬਣਦੇ ਆ, ਜਦ ਮਰਜ਼ੀ ਬਣਾ ਲਓ, ਸਹੀ ਚੱਲਦਾ ਕੰਮ।
ਹੂੰ
ਚਲੋ ਬਾਈ, ਵਧੀਆ ਚੱਲ ਰਿਹਾ ਕੰਮ, ਸਾਰੇ ਲੱਗੇ ਹੋਏ ਆਪਣੇ ਆਪਣੇ ਕੰਮ ਨੂੰ।
ਹੋ ਗਏ ਵਿਹਲੇ।
ਹੋਰ।